ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ ਤੇ ਚੜ੍ਹਦੀ ਕਲਾ 'ਚ ਹੋਵੋਗੇ। ਮੈਂ ਵੀ ਠੀਕ ਠਾਕ ਹਾਂ ਜੀ, ਵਧੀਆ, ਠੀਕ ਹੈ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਆ ਕਰੋ ਕਿ ਵੀਡੀਓ ਕਿੱਦਾਂ ਦੀ ਲੱਗੀ ਤੇ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਠੀਕ ਹੈ ਜੀ। ਤੇ ਜਿਨ੍ਹਾਂ ਨੇ ਆਪਣੇ ਇੰਸਟਾਗ੍ਰਾਮ ਪੇਜ ਨੂੰ ਹਾਲੇ ਤੱਕ ਫੋਲੋ ਨਹੀਂ ਕੀਤਾ, ਪਲੀਜ਼ ਫੋਲੋ ਕਰ ਲਓ, ਠੀਕ ਹੈ ਜੀ। ਤੇ ਅੱਜ ਆਪਾਂ ਨੀਡਲ ਥ੍ਰੈਡ ਵਾਲੇ ਵਰਕ ਦੇ ਨਾਲ ਇੱਕ ਵਾਰੀ ਨਵਾਂ ਸੂਟ ਤੁਹਾਡੇ ਲਈ ਲੈ ਕੇ ਆਏ ਜੋ ਕਿ ਵਿਦ ਸਟਿਚ ਹੈ। ਅਨਸਟਿਚ ਤੁਹਾਨੂੰ ਪਹਿਲਾਂ ਆਪਾਂ ਵੀਡੀਓ ਦੇ ਵਿੱਚ ਦਿਖਾ ਚੁੱਕੇ ਸੀ। ਬਹੁਤ ਸਾਰੀਆਂ ਭੈਣਾਂ ਦੀ ਡਿਮਾਂਡ ਸੀ ਕਿ ਸਾਨੂੰ ਸਟਿਚਿੰਗ ਦੇ ਵਿੱਚ ਦਿਖਾਓ, ਠੀਕ ਹੈ ਜੀ, ਕਿ ਇਹ ਸੂਟ ਦੀ ਫਾਈਨਲ ਲੁੱਕ ਕਿੱਦਾਂ ਦੀ ਆਊਗੀ, ਕਿਉਂਕਿ ਜਿੰਨਾ ਕਸਟਮਰਸ ਨੇ ਆਰਡਰਸ ਦੇਣੇ ਹੁੰਦੇ ਆ, ਠੀਕ ਹੈ, ਇੱਕ ਵਾਰੀ ਹੁੰਦਾ ਹੀ ਹੈ ਕਿ ਆਪਾਂ ਕਲੀਅਰਟੀ ਦੇਖ ਲਈਏ ਹੈ ਨਾ ਵੀ ਕਿੱਦਾਂ ਦੀ ਚੀਜ਼ ਕ੍ਰੀਏਟ ਹੁੰਦੀ ਆ। ਵਾਕਈ ਇਹ ਹੋਣਾ ਵੀ ਚਾਹੀਦਾ ਕਿਉਂਕਿ ਕਸਟਮਰ ਨੇ ਪੇ ਕਰਨੇ ਹੁੰਦੇ ਆ ਪੈਸੇ, ਹੈ ਨਾ ਜੀ, ਤੇ ਕਸਟਮਰ ਨੂੰ ਚੀਜ਼ ਵਧੀਆ ਮਿਲਣੀ ਚਾਹੀਦੀ ਹੈ। ਸੋ ਉਹ nadar_butique ਦੇ ਵੱਲੋਂ ਤੁਹਾਨੂੰ ਫੈਬਰਿਕ ਵੀ ਤੇ ਵਰਕ ਵੀ ਬਹੁਤ ਹੀ ਸਫਾਈ ਦੇ ਨਾਲ, ਤੇ ਜਿਹੜਾ ਫੈਬਰਿਕ ਹੁੰਦਾ ਉਹ ਵਧੀਆ ਕੁਆਲਿਟੀ ਦਾ ਹੀ ਪ੍ਰੋਵਾਈਡ ਕੀਤਾ ਜਾਂਦਾ। ਸੋ ਤੁਸੀਂ ਟੈਨਸ਼ਨ ਫ੍ਰੀ ਹੋ ਕੇ ਆਪਣੇ ਤੇ ਟਰਸਟ ਕਰਕੇ ਜਿਹੜਾ ਆਰਡਰ ਪਲੇਸ ਕਰ ਸਕਦੇ ਹੋ, ਠੀਕ ਹੈ ਜੀ। ਤੁਸੀਂ ਕਿਸੇ ਵੀ ਤਰ੍ਹਾਂ ਦਾ ਸੂਟ ਜਿਹੜਾ ਕਸਟਮਾਈਜ਼ ਕਰਵਾ ਸਕਦੇ ਹੋ, ਡਿਜ਼ਾਈਨ ਕਸਟਮਾਈਜ਼ ਕਰਵਾ ਸਕਦੇ ਹੋ, ਕਿਤੇ ਵੀ ਬੈਠੇ ਤੁਸੀਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਆਪਾਂ ਨੂੰ ਆਰਡਰ ਦੇ ਸਕਦੇ ਹੋ, ਠੀਕ ਹੈ ਜੀ। ਆਪਾਂ ਵਰਲਡ ਵਾਈਡ ਸ਼ਿਪਿੰਗ ਕਰਦੇ ਹਾਂ ਐਂਡ ਆਪਣੇ ਕੋਲ ਸਟਿਚਿੰਗ ਵੀ ਅਵੇਲੇਬਲ ਹੈਗੀ ਹੈ। ਤੁਸੀਂ ਕਿੱਦਾਂ ਦਾ ਵੀ ਸੂਟ ਆਪਣੇ ਤੋਂ ਸਟਿਚ ਕਰਵਾ ਸਕਦੇ ਹੋ, ਕੋਈ ਵੀ ਡਰੈਸ ਰੈਡੀ ਕਰਵਾ ਸਕਦੇ ਹੋ ਤੇ ਸਟਿਚ ਕਰਵਾ ਸਕਦੇ ਹੋ। ਬ੍ਰਾਈਡਲ ਲਹਿੰਗੇ ਵਗੈਰਾ ਵੀ ਤੁਸੀਂ ਰੈਡੀ ਕਰਵਾ ਸਕਦੇ ਹੋ, ਹੈਵੀ ਤੋਂ ਹੈਵੀ ਸੂਟ ਹੈਂਡ ਵਰਕ ਦੇ ਵਿੱਚ, ਮਸ਼ੀਨ ਆਰੀ ਪੇਂਟ, ਕੁਛ ਵੀ ਤੁਸੀਂ ਰੈਡੀ ਕਰਵਾਉਣਾ ਹੋਵੇ, ਠੀਕ ਹੈ ਜੀ, ਕੋਈ ਵੀ ਵਰਕ ਤੁਸੀਂ ਕਰਵਾ ਸਕਦੇ ਹੋ, ਠੀਕ ਹੈ ਜੀ। ਸੋ ਅੱਜ ਦੇ ਬਲੌਗ ਦੀ ਸਟਾਰਟਿੰਗ ਕਰਦੇ ਹਾਂ, ਸੂਟ ਦੀ ਸਟਾਰਟਿੰਗ ਕਰਦੇ ਹਾਂ, ਤੁਹਾਨੂੰ ਦੱਸਦੇ ਹਾਂ, ਠੀਕ ਹੈ ਜੀ, ਸੂਟ ਕਿੱਦਾਂ ਰੈਡੀ ਹੋਇਆ ਤੇ ਆਪਣੀ ਜਿਹੜੀ ਸਟਿਚਿੰਗ ਆ ਉਹ ਆਪਾਂ ਕਿੱਦਾਂ ਕਿੱਦਾਂ ਕੀਤੀ ਹੈ, ਠੀਕ ਹੈ ਜੀ। ਪਹਿਲੀ ਗੱਲ, ਕਸਟਮਰ ਦੇ ਹਿਸਾਬ ਨਾਲ ਉਹਨਾਂ ਨੂੰ ਕਾਟਨ ਦਾ ਫੈਬਰਿਕ ਚਾਹੀਦਾ ਸੀ, ਸੋ ਗੀਜ਼ਾ ਕਾਟਨ ਦਾ ਆਪਾਂ ਫੈਬਰਿਕ ਯੂਜ਼ ਕੀਤਾ। ਬਲੈਕ ਸ਼ੇਡ ਦੇ ਵਿੱਚ ਚਾਹੀਦਾ ਸੀ, ਬਲੈਕ ਸ਼ੇਡ ਯੂਜ਼ ਕੀਤਾ। ਕੰਟਰਾਸਟ ਆਪਾਂ ਖੁਦ ਦੀ ਮਰਜ਼ੀ ਦੇ ਨਾਲ ਤੇ ਕੁਝ ਉਹਨਾਂ ਨੂੰ ਪੁੱਛ ਕੇ ਯੂਜ਼ ਕੀਤੇ ਨੇ, ਠੀਕ ਹੈ ਜੀ, ਥ੍ਰੈਡ ਦੇ। ਤੇ ਕਸਟਮਰ ਨੂੰ ਵੀ ਨੈਕ ਚਾਹੀਦਾ ਸੀ, ਉਹਨਾਂ ਨੇ ਵੀ ਨੈਕ ਕੀਤਾ ਤੇ ਪਾਕਿਸਤਾਨੀ ਬਾਹਾਂ ਰੱਖੀਆਂ ਨੇ, ਠੀਕ ਹੈ। ਸੋ ਆਪਾਂ ਵਰਕ ਜਿਹੜਾ ਚਾਕਾਂ ਦੇ ਉੱਪਰ ਵੀ ਕੀਤਾ, ਉਹਨਾਂ ਨੂੰ ਚਾਕਾਂ ਦੇ ਉੱਪਰ ਵਰਕ ਤੇ ਮੂਹਰੀ ਦੇ ਵਰਕ ਚਾਹੀਦਾ ਸੀ, ਠੀਕ ਹੈ ਜੀ। ਇਹ ਸੀ ਜੀ ਵਰਕ ਦੀ ਗੱਲ, ਤੇ ਉਹਨਾਂ ਨੂੰ ਵਰਕ ਇੱਦਾਂ ਚਾਹੀਦਾ ਸੀ, ਇਹ ਖੁਦ ਉਹਨਾਂ ਨੇ ਆਪਾਂ ਨੂੰ ਦੱਸ ਕੇ ਰੈਡੀ ਕਰਵਾਇਆ, ਸੂਟ ਕਸਟਮਾਈਜ਼ ਕਰਵਾਇਆ। ਤੇ ਉਸ ਤੋਂ ਬਾਅਦ ਰਹੀ ਗੱਲ ਸਟਿਚਿੰਗ ਦੀ, ਉਹਨਾਂ ਨੇ ਬਿਲਕੁਲ ਸਿੰਪਲ ਸਟਿਚ ਕਰਨ ਨੂੰ ਕਿਹਾ ਸੀ ਆਪਾਂ ਨੂੰ। ਸੋ ਆਪਾਂ ਲੁੱਕ ਨੂੰ ਹੋਰ ਜ਼ਿਆਦਾ ਵਧੀਆ ਬਣਾਉਣ ਲਈ, ਲੁੱਕ ਹੋਰ ਜ਼ਿਆਦਾ ਵਧੀਆ ਘੈਂਟ ਕ੍ਰੀਏਟ ਕਰਨ ਦੇ ਲਈ ਆਪਾਂ ਇਹਨੂੰ ਫਿਨਿਸ਼ਿੰਗ ਪੱਟੀ ਦੇ ਨਾਲ ਫਿਨਿਸ਼ ਕੀਤਾ, ਠੀਕ ਹੈ ਜੀ। ਬਹੁਤ ਜ਼ਿਆਦਾ ਸੋਹਣੀ ਜਿਹੜੀ ਗ੍ਰੇਸਫੁੱਲ ਜਿਹੜੀ ਇਹਦੀ ਗ੍ਰੇਸ ਬਣ ਰਹੀ ਆ ਸੂਟ ਦੀ, ਫਾਈਨਲ ਲੁੱਕ ਆ ਜਿਹੜੀ ਬਹੁਤ ਜ਼ਿਆਦਾ ਸੋਹਣੀ ਰੈਡੀ ਹੋਈ ਆ ਬਣ ਕੇ, ਠੀਕ ਹੈ ਜੀ। ਸੋ ਤੁਸੀਂ ਵੀ ਇੱਦਾਂ ਦੇ ਸੂਟ ਰੈਡੀ ਕਰਵਾ ਸਕਦੇ ਹੋ ਤੇ ਵਰਕ ਤੁਸੀਂ ਆਪਣੀ ਪਸੰਦ ਦੇ ਅਨੁਸਾਰ ਕਰਵਾ ਸਕਦੇ ਹੋ, ਠੀਕ ਹੈ ਜੀ। ਮੈਂ ਮੇਨ ਗੱਲ ਮੇਰੀਆਂ ਸਾਰੀਆਂ ਭੈਣਾਂ ਨੂੰ ਇੱਕ ਇਹ ਵੀ ਕਹਿਣਾ ਚਾਹੂੰਗੀ ਕਿ ਜਿਹੜੀਆਂ ਭੈਣਾਂ, ਠੀਕ ਹੈ, ਪਲੇਨ ਸੂਟ ਦੇ ਨਾਲ ਸਾਡੇ ਤੋਂ, ਠੀਕ ਹੈ, ਓਨਲੀ ਦੁਪੱਟਾ ਰੈਡੀ ਕਰਵਾਉਣਾ ਚਾਹੁੰਦੀਆਂ ਨੇ, ਇਹ ਵਰਕ ਦੇ ਵਿੱਚ ਆਪਾਂ ਉਹ ਵੀ ਕਰਦੇ ਹਾਂ। ਸੋ ਤੁਸੀਂ ਉੱਦਾਂ ਵੀ ਕਰਵਾ ਸਕਦੇ ਹੋ, ਠੀਕ ਹੈ ਜੀ। ਬਹੁਤ ਜਲਦੀ ਆਪਾਂ ਪਲੇਨ ਸੂਟ ਦੇ ਨਾਲ ਦੁਪੱਟਾ ਰੈਡੀ ਕਰਕੇ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ। ਸੋ ਜਿਨ੍ਹਾਂ ਜਿਨ੍ਹਾਂ ਨੇ ਵੀ ਇੱਦਾਂ ਰੈਡੀ ਕਰਵਾਉਣੇ ਨੇ, ਆਪਾਂ ਨੂੰ ਦੱਸ ਸਕਦੇ ਆ। ਵਰਕ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ, ਲੁੱਕ ਚੈੱਕ ਕਰ ਸਕਦੇ ਹੋ, ਬਹੁਤ ਸੋਹਣੀ ਨੀਟ ਐਂਡ ਕਲੀਨ ਜਿਹੜਾ ਵਰਕ ਹੋਇਆ, ਠੀਕ ਹੈ ਜੀ। ਸਟਿਚਿੰਗ ਵੀ ਬਹੁਤ ਵਧੀਆ ਹੋਈ ਆ। ਸੋ ਜਿਨ੍ਹਾਂ ਨੇ ਵੀ ਆਪਣੇ ਸੂਟਾਂ ਦੇ ਆਰਡਰ ਪਲੇਸ ਕਰਨੇ ਨੇ, ਕਿਸੇ ਵੀ ਸਕਰੀਨਸ਼ਾਟ ਲੈ ਕੇ ਤੁਸੀਂ ਡਿਜ਼ਾਈਨ ਦਾ ਆਪਾਂ ਨੂੰ ਡਿਜ਼ਾਈਨ ਭੇਜ ਸਕਦੇ ਹੋ ਤੇ ਪ੍ਰਾਈਸ ਵਗੈਰਾ ਸੂਟ ਦੇ ਡਿਟੇਲ ਵਿੱਚ ਜਾਣਕਾਰੀ ਲੈ ਕੇ ਤੁਸੀਂ ਆਪਾਂ ਨੂੰ WhatsApp ਤੇ DM ਕਰ ਸਕਦੇ ਹੋ ਤੇ ਆਪਣਾ ਆਰਡਰ ਆ ਜਿਹੜਾ ਦੇ ਸਕਦੇ ਹੋ, ਠੀਕ ਹੈ ਜੀ। ਤੇ ਖਾਸ ਗੱਲ ਮੈਂ ਇੱਕ ਸਾਰਿਆਂ ਨੂੰ ਕਹਿ ਦੇਣਾ ਚਾਹੁੰਦੀ ਹਾਂ, ਕਿਉਂਕਿ ਇਹ ਵਰਕ ਬਹੁਤ ਹੀ ਸਫਾਈ ਦੇ ਨਾਲ ਕੀਤਾ ਜਾਂਦਾ ਤੇ ਕਈ ਵਾਰ ਵਰਕ ਜ਼ਿਆਦਾ ਵੀ ਹੁੰਦਾ ਤੇ ਘੱਟ ਵੀ ਹੁੰਦਾ, ਸੋ ਓਨਾ ਹੀ ਜ਼ਿਆਦਾ ਥੋੜ੍ਹਾ ਟਾਈਮ ਲੱਗਦਾ। ਸੋ ਸਾਰਿਆਂ ਨੂੰ ਰਿਕੁਐਸਟ ਹੈ ਕਿ ਜਿਨ੍ਹਾਂ ਨੇ ਵੀ ਇੱਦਾਂ ਦੇ ਸੂਟ ਰੈਡੀ ਕਰਵਾਉਣੇ ਨੇ, ਸਪੈਸ਼ਲੀ ਨੀਡਲ ਵਰਕ ਵਾਲੇ, ਠੀਕ ਹੈ, ਉਹ ਆਪਾਂ ਨੂੰ 20 ਤੋਂ 25 ਦਿਨ ਦਾ ਟਾਈਮ ਦੇ ਕੇ ਹੀ ਆਪਣਾ ਆਰਡਰ ਜਿਹੜਾ ਪਲੇਸ ਕਰਿਆ ਕਰਨ, ਠੀਕ ਹੈ ਜੀ। ਤੇ ਤਾਂ ਹੀ ਆਪਾਂ ਜਿਹੜੀ ਸਫਾਈ ਦੇ ਨਾਲ ਜਿਹੜਾ ਨੀਟ ਐਂਡ ਕਲੀਨ ਵਰਕ ਜਿਹੜਾ ਕਰ ਪਾਉਂਦੇ ਹਾਂ, ਠੀਕ ਹੈ ਜੀ। ਕਿਉਂਕਿ ਹਰ ਇੱਕ ਕੰਮ ਨੂੰ ਕਰਨ ਦੇ ਲਈ ਟਾਈਮ ਤੇ ਚਾਹੀਦਾ ਹੁੰਦਾ, ਸਪੈਸ਼ਲੀ ਸਫਾਈ ਦੇ ਨਾਲ ਜਦੋਂ ਕੋਈ ਕੰਮ ਕਰਨਾ ਹੋਵੇ, ਠੀਕ ਹੈ ਜੀ। ਸੋ ਸਾਰੇ ਜਣੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਆ ਕਰੋ ਕਿ ਆਪਾਂ ਨੂੰ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਤੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ, ਠੀਕ ਹੈ ਜੀ। ਤੇ ਜਿਨ੍ਹਾਂ ਨੇ ਆਪਣੇ ਇੰਸਟਾਗ੍ਰਾਮ ਪੇਜ ਨੂੰ ਹਾਲੇ ਤੱਕ ਫੋਲੋ ਨਹੀਂ ਕੀਤਾ, ਪਲੀਜ਼ ਫੋਲੋ ਕਰ ਲਓ, ਠੀਕ ਹੈ ਜੀ। ਤੇ ਇਹ ਆਪਣੇ ਸੂਟ ਦੀ ਫਾਈਨਲ ਲੁੱਕ ਹੈ, ਸਾਰਿਆਂ ਨੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ ਤੇ ਵੀਡੀਓ ਲਾਈਕ ਕਰਨੀ ਹੈ, ਠੀਕ ਹੈ। ਪੂਰੀ ਵੀਡੀਓ ਜ਼ਰੂਰ ਦੇਖਿਆ ਕਰੋ। ਤੇ ਅੱਜ ਦੇ ਵਲੌਗ I think ਸਾਰਿਆਂ ਨੂੰ ਪਸੰਦ ਆਇਆ ਹੋਊਗਾ। ਅੱਜ ਦੇ ਵਲੌਗ the and ਇੱਥੇ ਹੀ ਕਰਦੇ ਹਾਂ, ਠੀਕ ਹੈ ਜੀ। Thank you ਜੀ। ਸਾਰਿਆਂ ਨੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ ਤੇ ਸਪੋਰਟ ਕਰਨੀ, ਵੱਧ ਤੋਂ ਵੱਧ ਵੀਡੀਓ ਵਾਚ ਕਰਨੀ ਤੇ ਇੰਸਟਾਗ੍ਰਾਮ ਪੇਜ ਜਿਨ੍ਹਾਂ ਨੇ ਹਾਲੇ ਤੱਕ ਫੋਲੋ ਨਹੀਂ ਕੀਤਾ, ਪਲੀਜ਼ ਫੋਲੋ ਕਰ ਲਓ। Thank you, ਸਤਿ ਸ਼੍ਰੀ ਅਕਾਲ ਜੀ।